Sarbjit sangrurvi ਦੀ ਰਚਨਾ। ਪਾ ਕੇ ਇੱਕ ਜੇਬ ਵਿੱਚ, ਦੂਜੀ ਵਿੱਚੋਂ ਕੱਢ ਲੈਂਦਾ। ਵਾਧੇ ਘਾਟੇ ਵਾਧੇ ਕਰ ਨਿੱਤ ਨਵਾਂ ਸੱਪ ਵੱਢ ਲੈਂਦਾ, ਨਿੱਤ ਨਵਾਂ ਸੱਪ ਵੱਢ ਲੈਂਦਾ। ਆਖ ਮੂੰਹੋਂ ਨਾ ਬੋਲ ਪੁਗਾਉਂਦਾ ਏ, ਸੁਣਿਆ ਮੈਂ ਤਾਂ ਥੱਕ ਕੇ ਚੱਟ ਲੈਂਦਾ, ਸੁਣਿਆ ਮੈਂ ਤਾਂ ਥੁੱਕ ਕੇ ਚੱਟ ਲੈਂਦਾ। ਨਾ ਸੁਣਦਾ ਗੱਲ ਕਿਸੇ ਦੀ ਕਦੇ ਸੁਣ ਸੰਗਰੂਰਵੀ, ਜੋ ਰਟਾਉਂਦੇ ਉਹੀ ਰੱਟ ਲੈਂਦਾ, ਜੋ ਰਟਾਉਂਦੇ ਉਹੀ ਰੱਟ ਲੈਂਦਾ। ਪਾ ਕੇ ਇੱਕ ਜੇਬ ਵਿੱਚ, ਦੂਜੀ ਵਿੱਚੋਂ ਕੱਢ ਲੈਂਦਾ, ਦੂਜੀ ਵਿੱਚੋਂ ਕੱਢ ਲੈਂਦਾ।